ਚੂਚੂ ਚੂਚੂ ਕਿੱਥੇ ਚੱਲਿਆ?
ਘੁੰਮੀ ਘੁੰਮੀ।
ਘੁੰਮੀ ਘੁੰਮੀ ਬਰਥਡੇ ਪਾਰਟੀ ਤੇ।
ਹਮਕੇ ਦੋਸਤ ਕੀ।
ਦੋਸਤ ਕੀ ਨਹੀਂ ਆ, ਬ੍ਰਦਰ ਕੀ।
ਬ੍ਰਦਰ।
ਬ੍ਰਦਰ ਕੇ ਬ੍ਰਦਰ ਆ।
ਬ੍ਰਦਰ।
ਚੂਚੂ।
Hi brother.
ਪ੍ਰੀਤ, ਬੰਦ ਕਰ ਇਹਨੂੰ। ਚਲੋ, ਘੁੰਮੀ ਘੁੰਮੀ ਚੱਲੇ ਹਾਂ ਅਸੀਂ।
ਹਾਈ।
ਹੈਲੋ ਜੀ, ਅਸੀਂ ਚੱਲੇ ਬਰਥਡੇ ਪਾਰਟੀ ਤੇ ਤੇ ਅੱਜ ਤੁਹਾਨੂੰ ਸਾਰਿਆਂ ਨੂੰ ਲੈ ਚੱਲੀਏ, ਹਨਾ ਪਰੀ? ਆ ਜਾ।
ਤੁਸੀਂ ਬਣਾਓਗੇ, ਮੈਂ ਬਣਾ ਲਈ ਆ।
ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਫੇਰ। ਚਲੋ ਵੀ ਫਟਾਫਟ ਤਿਆਰ ਹੋਵੋ, ਫਟਾਫਟ ਚਲੋ ਚੱਲੀਏ, ਪਕੌੜੇ ਮੁੱਕ ਜਾਣੇ ਆ, ਕੇਕ ਕੱਟਿਆ ਜਾਣਾ ਵਾ।
ਭੱਜ ਭੱਜ ਭੱਜ
ਸਾਡੀ ਪਰੀ, ਹਾਂ, ਸਾਡੀ ਮਾਸੀ, ਪੱਪੂ ਮਾਸੀ, ਇੱਧਰ ਸਾਡਾ ਸ਼ੱਬਾ ਮਾਮਾ, ਸਾਡਾ ਕਾਕਾ ਨਿੱਕੂ ਜਿਹਾ। ਤੇ ਸਾਡੀ ਰੀਤ। ਘਰ ਆ ਗਏ। ਚਲੋ ਜੀ, ਕੰਮ ਵਾਲੇ ਕੱਪੜੇ ਪਾਓ ਸਾਰੇ ਜਾਣੇ, ਕੰਮ ਕਰੋ, ਸਫਾਈਆਂ ਕਰੋ। ਚਲੋ ਚਲੋ, ਚੂਚੂ ਚੂਚੂ, ਗੰਦੇ ਕੱਪੜੇ ਪਾ ਲਾ ਤੂੰ ਵੀ, ਗੰਦੇ ਕੱਪੜੇ ਪਾ ਲਾ ਚੂਚੂ।
ਲਾਲ ਵਾਲੇ ਕੱਪੜੇ ਵਿੱਚ ਲਾਲਾਂ ਪਾਉਣੀਆਂ ਤੂੰ।
ਅਸੀਂ ਆ ਗਏ ਪ੍ਰੋਗਰਾਮ ਵੇਖ ਕੇ ਘਰ ਤੇ ਹੁਣ ਕਰੀਏ ਚੇਂਜ, ਆਪਣੇ ਘਰ ਵਾਲੇ ਕੱਪੜੇ ਚਾਹੀਏ। ਚਲੋ ਜੀ।